ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ, ਨਵੀਂ ਵਲੌਗ ਦੇ ਵਿੱਚ। ਪਿਛਲੀਆਂ ਕੁਝ ਵੀਡੀਓ ਤੋਂ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਯਾਤਰਾ ਕਰਵਾ ਰਹੇ ਹਾਂ ਜੀ। ਇਸ ਵਾਰੀ ਫਿਰ ਆਏ ਹਾਂ ਜੀ ਇੱਕ ਨਵੇਂ ਗੁਰਦੁਆਰਾ ਸਾਹਿਬ, ਉੱਥੋਂ ਦਰਸ਼ਨ ਮੇਲੇ ਕਰਾਉਣੇ ਆ ਜੀ। ਤੇ ਵਲੌਗ ਨੂੰ ਪੂਰਾ ਅਖੀਰ ਤੱਕ ਜ਼ਰੂਰ ਦੇਖਿਆ ਜੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਸਾਨੂੰ ਬਹੁਤ ਸਪੋਰਟ ਮਿਲਦੀ ਹੈ ਜੀ। ਤੇ ਹੁਣ ਆਪਾਂ ਇੱਥੋਂ ਦੇ ਬਾਬਾ ਜੀ ਦੀ ਗੱਲ ਕਰਦੇ ਹਾਂ ਜੀ। ਬਾਬਾ ਜੀ ਦਾ ਜਨਮ 1905 ਈਸਵੀ ਨੂੰ ਪਿੰਡ ਰਾਏਪੁਰ ਹੋਇਆ। ਉਹ ਬਚਪਨ ਤੋਂ ਹੀ ਭਗਤੀ ਵਿੱਚ ਲੀਨ ਰਹਿੰਦੇ ਸਨ ਅਤੇ ਉਹਨਾਂ ਨੇ ਇਸ ਪਿੰਡ ਦੋਲੇਵਾਲਾ ਵਿੱਚ ਇੱਕ ਨਿੱਕੀ ਜਿਹੀ ਕੁੱਲੀ ਵਿੱਚ ਬਹੁਤ ਸਾਰੀ ਤਪੱਸਿਆ ਕੀਤੀ ਅਤੇ ਇੱਥੋਂ ਦੀ ਸੰਗਤ ਉਹਨਾਂ ਨਾਲ ਬਹੁਤ ਸਾਰੀ ਸੰਗਤ ਜੁੜ ਗਈ। ਸੰਗਤਾਂ ਨੂੰ ਉਹਨਾਂ ਨੇ ਕਿਰਤ ਕਰਨ ਦਾ, ਮਿਹਨਤ ਕਰਨ ਦਾ ਉਪਦੇਸ਼ ਦਿੱਤਾ ਅਤੇ ਉਹਨਾਂ ਨੇ ਇੱਥੇ ਹੀ ਇੱਕ ਨਿੱਕੀ ਜਿਹੀ ਕੁੱਲੀ ਵਿੱਚ ਬਹੁਤ ਸਾਰੀ ਤਪੱਸਿਆ ਕੀਤੀ ਅਤੇ ਉਹਨਾਂ ਕੋਲ ਬਹੁਤ ਦੂਰੋਂ ਦੂਰ ਇੱਥੇ ਸੰਗਤ ਆਉਣ ਲੱਗੀ। ਅਤੇ 1974 ਵਿੱਚ ਬਾਬਾ ਜੀ ਸਰੀਰ ਛੱਡ ਗਏ। ਉਹਨਾਂ ਨੇ ਆਪਣਾ ਸਰੀਰ ਛੱਡਣ ਤੋਂ ਪਹਿਲਾਂ ਹੀ ਇੱਕ ਥੜਾ ਬਣਵਾ ਰੱਖਿਆ ਸੀ ਅਤੇ ਕਿਹਾ ਸੀ ਕਿ ਮੇਰਾ ਅੰਤਿਮ ਸੰਸਕਾਰ ਇਸ ਥੜੇ ਉੱਤੇ ਕੀਤਾ ਜਾਵੇ। ਉਸ ਥੜੇ 'ਤੇ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਸਥਾਪਿਤ ਕੀਤਾ ਗਿਆ। ਅਤੇ ਬਾਬਾ ਜੀ ਦੇ ਬਚਨ ਸਨ, ਜਿਹੜਾ ਵੀ ਇੱਥੇ ਸੱਚੇ ਮਨੋਂ ਆਏਗਾ, ਅਰਦਾਸ ਬੇਨਤੀਆਂ ਕਰੇਗਾ, ਉਹਨਾਂ ਦੇ ਕੱਚੇ ਘਰਾਂ ਤੋਂ ਪੱਕੇ ਘਰ ਪੈ ਜਾਣਗੇ, ਉਹਨਾਂ ਦੀ ਗਰੀਬੀ ਚੱਕੀ ਜਾਵੇਗੀ ਅਤੇ ਉਹਨਾਂ ਦੀ ਅਪਾਰ ਕਿਰਪਾ ਹੋਏਗੀ, ਉਹਨਾਂ ਦੀਆਂ ਸਾਰੀਆਂ ਅਰਦਾਸਾਂ ਕਬੂਲ ਹੋਣਗੀਆਂ। ਸੱਚੇ ਮਨੋਂ ਇਸ਼ਨਾਨ ਬੇਨਤੀ ਕਰਨ ਨਾਲ ਉਹਨਾਂ ਦੀ ਇੱਛਾ ਪੂਰੀ ਹੋਏਗੀ। ਅਤੇ ਉਸ ਤੋਂ ਬਾਅਦ ਸੰਗਤ ਦਾ ਭਾਰੀ ਇਕੱਠ ਇਸ ਗੁਰਦੁਆਰਾ ਸਾਹਿਬ ਹੋਣ ਲੱਗਾ ਅਤੇ ਇਹ ਗੁਰਦੁਆਰਾ ਸਾਹਿਬ ਬਹੁਤ ਹੀ ਸੋਹਣਾ ਬਣਾਇਆ ਗਿਆ। ਅਤੇ ਅੱਜ ਕੱਲ੍ਹ ਇੱਥੇ ਬਹੁਤ ਹੀ ਸੋਹਣਾ ਗੁਰਦੁਆਰਾ ਬਣਿਆ ਹੋਇਆ ਹੈ ਜੀ ਅਤੇ ਸੰਗਤਾਂ ਬਹੁਤ ਹੀ ਭਾਰੀ ਮਾਤਰਾ ਵਿੱਚ ਇੱਥੇ ਪਹੁੰਚਦੀਆਂ ਹਨ ਜੀ। ਮਹੀਨੇ ਦੀ ਦੇਸੀ 20 ਤਰੀਕ ਨੂੰ ਇੱਥੇ ਮੇਲਾ ਲੱਗਦਾ ਹੈ ਜੀ। ਦਸੰਬਰ ਵਿੱਚ ਇੱਥੇ ਬਹੁਤ ਹੀ ਵੱਡਾ ਮੇਲਾ ਲੱਗਦਾ ਹੈ। ਬਹੁਤ ਭਾਰੀ ਮਾਤਰਾ 'ਚ ਸੰਗਤ ਇੱਥੇ ਆਉਂਦੀ ਹੈ, ਜਿਨ੍ਹਾਂ ਦਾ ਨਤਮਸਤਕ ਹੁੰਦੀ ਹੈ, ਮੱਥੇ ਟੇਕਦੀਆਂ ਹਨ ਅਤੇ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ ਹਨ। ਅਤੇ ਇਸ ਗੁਰਦੁਆਰੇ ਦਾ ਐਡਰੈਸ ਹੈ ਜੀ ਸੰਤ ਬਾਬਾ ਤੁਲਸੀਦਾਸ ਜੀ ਝੁੱਗੀ ਵਾਲੇ, ਪਿੰਡ ਦੋਲੇ ਵਾਲਾ ਮਾਇਰ, ਅੰਮ੍ਰਿਤਸਰ ਰੋਡ, ਜ਼ਿਲ੍ਹਾ ਮੋਗਾ। ਅਤੇ ਸਾਡੀ ਵੀਡੀਓ ਸਾਰੀ ਸਾਰੀ ਜ਼ਰੂਰ ਦੇਖਿਆ ਕਰੋ ਜੀ। ਅਸੀਂ ਹੋਰ ਗੁਰਦੁਆਰਾ ਸਾਹਿਬ ਦੀਆਂ ਵੀਡੀਓ ਇਨ ਫਿਊਚਰ ਲੈ ਕੇ ਆ ਰਹੇ ਹਾਂ ਜੀ। ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਅਤੇ ਬਣੇ ਰਹੋ ਇਸ ਵਲੌਗ ਦੇ ਨਾਲ ਨਾਲ ਅਤੇ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ।
ਕਬੀਰ ਦਾਸ ਤੇਰੀ ਆਰਤੀ ਕੀਨੀ, ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਗੋਪਾਲ ਤੇਰਾ ਨਾਗ ਮੰਗੋ ਸਤ ਸੀਕਾ ਗੋਪਾਲ ਤੇਰਾ ਆਰਤਾ ਗੋਪਾਲ ਤੇਰਾ ਗੋਪਾਲ।
ਆਸ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏਗੀ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਤੇ ਜਲਦੀ ਹੀ ਮਿਲਦੇ ਹਾਂ ਜੀ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਟਿਲ then, bye bye, ਰੱਬ ਰਾਖਾ।
ਵਾਹਿਗੁਰੂ, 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 ਵਾਹਿਗੁਰੂ।